ਕੀ ਹਾਲ ਹੈ ਲੱਕੀ ਬਈ?
ਠੀਕ ਹੈ ਬਾਈ ਜੀ, ਵਧੀਆ ਜੀ।
ਹੋਰ ਬੇਲ ਲਾਤੀ ਹੈ?
ਹਾਂਜੀ ਹਾਂ।
ਯਾਰ ਮੈਨੂੰ ਲੱਕੀ ਸੱਚੀ ਪੁੱਛੇ ਨਾ, ਜਦੋਂ ਤੁਸੀਂ ਮੇਰੇ ਕੋਲ ਆਏ ਸੀ ਬੇਲ ਲੈਣ, ਤੇ ਮੈਨੂੰ ਆਇਆ ਸੀ ਮਹਾ ਯਾਰ ਲੈ ਤਾਂ ਗਏ, ਲਾਉਣੀ ਕਿਹੜੀ ਹੈ, ਪਰ ਯਾਰ ਰੂਹ ਖੁਸ਼ ਹੋ ਗਈ ਅੱਜ ਜਦੋਂ ਮੈਂ ਵੇਖੀ ਹੈ ਬੇਲ।
ਹਾਂਜੀ, ਨਾ ਨਾ ਜੀ, ਇਹ ਤੁਹਾਡੇ ਕੋਲ ਉਦੋਂ ਲਿਆਂਦੀ ਸੀ, ਇਹ ਸਪੈਸ਼ਲ ਲਾਉਣ ਨੂੰ ਹੀ ਲਿਆਂਦੀ ਸੀ ਵੀ ਆਪਾਂ ਇਹਨੂੰ ਇੱਥੇ ਗੇਟ ਦੇ ਖੂੰਜੇ ਤੇ ਲਾਵਾਂਗੇ।
ਹੂੰ ਹਾਂ।
ਇਹਦੇ ਵਿੱਚ ਚਿੜੀਆਂ, ਜਿਵੇਂ ਕਿ ਹੋਰ ਆਪਾਂ ਬਹੁਤਿਆਂ ਦੇ ਦੇਖਦੇ ਆ ਨਾ, ਚਿੜੀਆਂ ਚੂੰ ਚੂੰ ਸਵੇਰੇ ਕਰਦੇ ਦੇਖਦੇ ਹੁੰਦੇ ਵੀ ਕੀ ਚੀਜ਼ ਹੈ ਇੱਥੇ।
ਹੂੰ
ਫਿਰ ਹੌਲੀ ਹੌਲੀ ਦੇਖਿਆ, ਉਹਦੇ ਕਰਕੇ ਫਿਰ ਅਸੀਂ ਇੱਥੇ ਲਾਈ।
ਹੂੰ ਹੂੰ
ਇਹਦੇ ਵਿੱਚ ਵੀ ਥੋੜ੍ਹੀਆਂ ਆ ਜਾਂਦੇ, ਬਾਕੀ ਇਹ ਥੋੜ੍ਹੀ ਜਦੋਂ ਵੱਧ ਗਈ, ਇਹਨੂੰ ਫੁੱਲ ਸੰਭਾਲ ਕਰਕੇ ਇੱਦਾਂ ਜਿਵੇਂ ਗੋਲ ਕਰਕੇ ਬਣਦੀ ਹੈ, ਇੱਦਾਂ ਬਣਾ ਦਿਆਂਗੇ।
ਹਾਂ ਹੂੰ ਅੱਛਾ,
ਬਹੁਤ ਸੋਹਣੀ ਚੀਜ਼ ਹੈ ਜੀ। ਜੇ ਇਹ ਵੀ ਇੱਕ ਕੋਰਨਰ 'ਤੇ ਲੱਗ ਜੇ ਆਪਾਂ ਨੂੰ ਕੁਛ ਨਹੀਂ ਕਹਿੰਦੀ।
ਹਾਂ ਹਾਂ, ਕਈ ਬੰਦੇ ਕਹਿੰਦੇ ਯਾਰ ਪੱਤੇ ਸਿੱਟੂਗੀ, ਆਹ ਕਰੂਗੀ, ਹਨਾ, ਮੇਨ ਆਹੀ ਡਾਇਲੌਗ ਹੁੰਦਾ ਲੋਕਾਂ ਦਾ।
ਨਹੀਂ ਨਹੀਂ ਨਹੀਂ, ਹਾਂਜੀ ਹਾਂ, ਵੀ ਪੱਤੇ ਸਿੱਟੂ। ਨਹੀਂ ਨਹੀਂ ਜੀ, ਹੁਣ ਤਾਂ ਦਰਖਤਾਂ ਦੀ ਬਹੁਤ ਜ਼ਿਆਦਾ ਲੋੜ ਆਪਾਂ ਨੂੰ।
ਹਾਂ, ਦੇਖੋ ਆਹ ਇਹਨੇ ਕਿੰਨਾ ਕੁ ਥਾਂ ਘੇਰ ਲਿਆ, ਸਾਰੀ ਗਲੀ 'ਚ ਹੈ ਨਾਲੇ।
ਹਾਂਜੀ
ਤੇ ਇਹ ਇੱਥੇ ਤੁਸੀਂ ਲਾਈ ਆ ਹਨਾ ਗੇਟ ਦੇ ਨਾਲ।
ਹਾਂਜੀ।
ਮੈਨੂੰ ਲੱਕੀ ਐ ਵਿਸ਼ਵਾਸ ਸੱਚੀ ਨਹੀਂ ਹੈਗਾ ਸੀ ਜਦੋਂ ਮੇਰੇ ਕੋਲ ਲਿਆਏ ਸੀ।
ਨਾ ਨਾ ਜੀ, ਆਪਾਂ ਤਾਂ ਉਹਦੀ ਲਿਆ ਕੇ ਉਸੇ ਟਾਈਮ ਹੀ 6 ਵਜੇ ਸੀ, 6 ਵਜੇ ਹੀ ਲਾਈ ਨਾਲੇ ਚੱਲੀ ਦੇਖੋ।
ਅੱਛਾ, ਹਨੇਰੇ ਹੋਏ ਲੈ ਕੇ ਆਏ।
ਹਾਂਜੀ, ਹਨੇਰੇ ਹੋਏ ਲਾਈ, ਫਿਰ ਡੇਲੀ ਵਾਂਗੂ ਪਾਣੀ ਪਾਉਂਦੇ ਰਹੇ, ਚੱਲੀ।
ਕਿੰਨਾ ਟਾਈਮ ਹੋ ਗਿਆ ਉਹ ਲੱਗੀ ਨੂੰ ਇਹਨੂੰ?
ਇਹਨੂੰ ਜੀ ਮੇਰੇ ਹਿਸਾਬ ਨਾਲ 1.75 ਸਾਲ ਹੋਏ ਹੋਣੇ, 1.75 ਸਾਲ ਹੋਏ ਨੇ।
1.75 ਸਾਲ। ਹਾਂ, ਬਹੁਤ ਬਹੁਤ ਵਧੀਆ।
ਚੱਲੀ ਬਹੁਤ ਵਧੀਆ, ਜਿਵੇਂ ਦਿਲ ਐਂ ਕਰਕੇ ਲਾਈ ਸੀ ਵੀ ਚੱਲੇ, ਚੱਲੀ
ਨਹੀਂ ਫਿਰ ਕਿੰਨੇ ਕੁ ਦਿਨਾਂ ਬਾਅਦ ਪਾਣੀ ਪਾਉਂਦੇ ਹੁੰਦੇ ਸੀ ਇਹਨੂੰ?
ਪਾਣੀ ਜੀ 3-4 ਦਿਨਾਂ ਬਾਅਦ।
ਅੱਛਾ, ਹਾਂ,
ਠੰਡ ਸੀ ਉਦੋਂ, ਪਰ ਠੰਡ ਦੇ ਵਿੱਚ ਲੱਗੀ ਹੋਈ ਚੱਲ ਪਈ।
ਤੈਨੂੰ ਐ ਸੀ ਵੀ ਚੱਲਣੀ ਨਹੀਂ ਹਨਾ।
ਹਾਂਜੀ ਹਾਂ, ਸੰਭਾਲ ਬਹੁਤ ਕੀਤੀਆਂ, ਸਾਈਡ 'ਤੇ ਉਹ ਲਾਇਆ ਸੀ ਇੱਥੇ ਵੀ ਠੰਡ ਨਾ ਲੱਗ ਜੇ, ਚੱਲੀ ਬਹੁਤ ਵਧੀਆ।
ਹੂੰ, ਸਹੀ ਗੱਲ ਆ ਬਾਈ। ਅਸਲ ਵਿੱਚ ਨਾ ਉਦੋਂ ਖੁਸ਼ੀ ਹੁੰਦੀ ਆ ਜਦੋਂ ਆਪਣੇ ਤੋਂ ਕੋਈ ਭਰਾ ਬੂਟੇ ਲੈ ਕੇ ਜਾਂਦਾ, ਉਹ ਦਿਖਾਉਂਦਾ ਤੇ ਵੀ ਆਹ ਬੇਲ ਆਪਾਂ ਤੁਹਾਡੇ ਤੋਂ ਲਿਆਂਦੀ ਸੀ, ਆਹ ਬੂਟਾ ਤੁਹਾਡੇ ਤੋਂ ਲਿਆਂਦਾ ਸੀ। ਆਹ ਦੇਖੋ ਵਧੀਆ ਹੋ ਗਈ ਵੇਲ। ਆਉਣ ਵਾਲੇ ਦਿਨਾਂ ਦੇ ਵਿੱਚ ਵਧੀਆ ਇਹ ਚਿੜੀਆਂ ਦੇ ਰਹਿਣ ਦੇ ਲਈ ਚੰਗਾ ਸਾਬਤ ਹੋਊਗੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਲੱਕੀ ਵੀਰੇ ਧੰਨਵਾਦ ਤੁਹਾਡਾ ਵੀ ਤੁਸੀਂ ਸਾਡੀ ਦਿੱਤੀ ਹੋਈ ਬੇਲ ਨੂੰ ਚਲਾਇਆ।
ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ।